ਤੋਹੀ ਮੋਹੀ ਤੋਹੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੀ ਹੋ ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ ਜੀ। ਆਓ, ਜਿੱਥੇ ਆਪਾਂ ਸਾਰੇ ਗੁਰੂ ਦੀ ਗੋਦ ਵਿੱਚ ਗੁਰਬਾਣੀ ਕੀਰਤਨ ਰਾਹੀਂ ਗੁਰੂ ਚਰਨਾਂ ਵਿੱਚ ਜੁੜ ਬੈਠੇ ਹਾਂ, ਕਰੋ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ। ਯਤਨ ਕਰਦੇ ਹਾਂ ਜਿਹੜੀ ਬਾਣੀ ਅਸੀਂ ਕੀਰਤਨ ਦੇ ਰੂਪ ਵਿੱਚ ਕੰਨਾਂ ਦੇ ਨਾਲ ਸਰਵਣ ਕੀਤੀ ਹੈ, ਉਸ ਬਾਣੀ ਦਾ ਭਾਵ, ਮੀਨਿੰਗ, ਅਰਥ ਉਹ ਵੀ ਸਾਨੂੰ ਸਮਝ ਆਏ। ਨਹੀਂ ਤੇ ਕਈ ਬੰਦਿਆਂ ਨੂੰ ਪੂਰੀ ਪੂਰੀ ਉਮਰ ਹੋ ਗਈ ਹੈ ਬਾਣੀ ਪੜ੍ਹਦਿਆਂ ਪੜ੍ਹਦਿਆਂ, ਪਰ ਹਾਲੇ ਵੀ ਜਿਹੜੀ ਰੂਟੀਨ ਦੀ ਬਾਣੀ ਵੀ ਅਸੀਂ ਪੜ੍ਹਦੇ ਹਾਂ ਨਾ, ਉਸਦੇ ਵੀ ਅਰਥ ਪੂਰਨ ਤੌਰ ਤੇ ਨਹੀਂ ਆਉਂਦੇ। ਔਰ ਵਿੱਚ ਉਸ ਵਿੱਚ ਹਰ ਇੱਕ ਬੰਦਾ ਹੈ, ਕਿਉਂਕਿ ਬਾਣੀ ਦੀ ਗਹਿਰਾਈ ਬਹੁਤ ਜ਼ਿਆਦਾ ਹੈ। ਮੀਨਿੰਗ ਸਮਝਣਾ ਬੜਾ ਔਖਾ ਹੈ, ਮੀਨਿੰਗ ਪੜ੍ਹ ਲੈਣਾ ਬੜਾ ਸੌਖਾ ਹੈ। ਅਸੀਂ ਜਿਵੇਂ ਪਾਠ ਕਰ ਰਹੇ ਹਾਂ, ਨਾਲ ਨਾਲ ਕਈ ਮੈਂ ਦੇਖਿਆ ਕਿ ਜਿਹੜੇ ਗੁਟਕੇ ਵਿੱਚ ਅਰਥ ਹੁੰਦੇ ਨੇ ਉਹ ਬਾਣੀ ਪੜ੍ਹਦੇ ਨੇ ਵੀ ਨਾਲ ਨਾਲ ਸਾਨੂੰ ਸਮਝ ਆਏ, ਪਰ ਜਦੋਂ ਅਗਲੇ ਦਿਨ ਅਸੀਂ ਪਾਠ ਕਰਨ ਵਾਸਤੇ ਬੈਠਦੇ ਹਾਂ, ਉਹ ਜਿਹੜੇ ਮੀਨਿੰਗ ਅਸੀਂ ਪੜ੍ਹੇ ਸੀ ਨਾ, ਉਹ ਮਾਈਂਡ ਵਿੱਚ ਨਹੀਂ ਰਹਿੰਦੇ, ਕਿਉਂਕਿ ਇੱਕ ਵਾਰ ਦੋ ਵਾਰ ਪੜ੍ਹਨ ਦੇ ਨਾਲ ਯਾਦ ਨਹੀਂ ਹੋਣਗੇ। ਜਦੋਂ ਤੱਕ ਹਰ ਇੱਕ ਅੱਖਰ ਦਾ ਸਾਨੂੰ ਭਾਵ ਪਤਾ ਨਹੀਂ ਲੱਗੇਗਾ ਤੇ ਉਸ ਵੇਲੇ ਤੱਕ ਅਸੀਂ ਸਮਝ ਨਹੀਂ ਪਾਵਾਂਗੇ। ਅਜੇ ਆਪ ਜੀ ਨੇ ਸਾਰਿਆਂ ਨੇ ਵਾਕ ਸਰਵਣ ਕੀਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਰਾਗ ਸੋਰਠ ਵਿੱਚ, ਸੋਰਠ ਮਹਿਲਾ ਨੌਵਾਂ, ਜੋ ਨਰ ਦੁਖ ਮੈਂ ਦੁੱਖ ਨਹੀਂ ਮਾਨੈ। ਦੋ ਵਾਰੀ ਦੁੱਖ ਲਿਖਿਆ ਹੋਇਆ ਹੈ ਉਸ ਸ਼ਬਦ ਵਿੱਚ। ਪਹਿਲਾ ਜਿਹੜਾ ਦੁੱਖ ਹੈ ਉਹ ਦੱਦੇ ਨੂੰ ਔਂਕੜ ਤੇ ਖੱਖਾ। ਜਿਹੜਾ ਦੂਜਾ ਦੁੱਖ ਲਿਖਿਆ ਹੋਇਆ ਉੱਥੇ ਸਿਰਫ ਇੱਕ ਮਾਤਰਾ ਵਾਧੂ ਲੱਗੀ ਹੋਈ ਹੈ, ਦੱਦੇ ਨੂੰ ਵੀ ਔਂਕੜ ਹੈ ਤੇ ਖੱਖੇ ਨੂੰ ਵੀ ਔਂਕੜ ਹੈ। ਔਰ ਉਸ ਇੱਕ ਮਾਤਰਾ ਦੇ ਲੱਗਣ ਦੇ ਕਰਕੇ ਉਸ ਪੂਰੇ ਸ਼ਬਦ ਦਾ ਅਰਥ ਚੇਂਜ ਹੋ ਜਾਂਦਾ ਹੈ।
ਮੈਨੂੰ ਵੀ ਨਹੀਂ ਸੀ ਪਤਾ, ਪਤਾ ਨਹੀਂ ਕਿੰਨੀ ਵਾਰ ਵਿਚਾਰ ਕੀਤੀ ਹੋਏਗੀ, ਧਿਆਨ ਨਹੀਂ ਗਿਆ ਇਸ ਗੱਲ ਤੇ। ਪਰ ਇੱਕ ਦਿਨ ਮੈਂ ਸੁਣ ਰਿਹਾ ਸੀ, ਜਦੋਂ ਵਿਚਾਰ ਮੈਂ ਕਰਦਾ ਨਾ ਕਿਸੇ ਵੀ ਹੁਕਮਨਾਮੇ ਦੀ, ਤੇ ਥੋੜ੍ਹੀ ਜਿਹੀ ਪਹਿਲਾਂ ਕਿਸੇ ਕਥਾਵਾਚਕ ਦੀ ਜਾਂ ਕਿਸੇ ਸਟੀਕ ਵਿੱਚੋਂ ਥੋੜ੍ਹੇ ਜਿਹੇ ਅਲੱਗ ਅਰਥ ਵੇਖ ਲੈਂਦੇ ਹਾਂ। ਵੀ ਇੰਨੇ ਸਾਲ ਹੋ ਗਏ ਕਰਦੇ ਕਰਦੇ, ਪਰ ਫਿਰ ਵੀ ਹਾਲੇ ਵੀ ਕਈ ਇਹੋ ਜਿਹੇ ਸ਼ਬਦ ਆਉਂਦੇ ਨੇ, ਨਹੀਂ ਪਤਾ ਸਾਨੂੰ। ਬਰੀਕ ਇੰਨੀ ਹੈ ਨਾ, ਗਹਿਰਾਈ ਬਹੁਤ ਹੈ ਬਾਣੀ ਵਿੱਚ। ਤੇ ਇੱਕ ਔਂਕੜ ਦੇ ਲੱਗਣ ਦੇ ਕਰਕੇ ਜਿਹੜਾ ਆਪਾਂ ਪੜ੍ਹਦੇ ਹਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਪਹਿਲੇ ਦਾ ਭਾਵ ਤੇ ਦੁੱਖ ਹੀ ਹੈ। ਹੁਣ ਦੇ ਦੂਜਾ ਜਿਹੜਾ ਦੁੱਖ ਲਿਖਿਆ ਹੋਇਆ ਹੈ, ਇੱਕ ਔਂਕੜ ਦੇ ਲੱਗਣ ਦੇ ਕਰਕੇ ਉਹਦਾ ਅਰਥ ਬਣ ਗਿਆ ਘਬਰਾਣਾ। ਜਿਹੜਾ ਬੰਦਾ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ ਹੈ। ਜੇ ਆਪਾਂ ਇਸ ਤਰ੍ਹਾਂ ਪੜ੍ਹਾਂਗੇ ਤਾਂ ਸਾਨੂੰ ਇਹੀ ਲੱਗੇਗਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਵੀ ਜਿਹੜਾ ਦੁੱਖ ਨੂੰ ਦੁੱਖ ਨਹੀਂ ਸਮਝਦਾ। ਪਰ ਜਿਹੜਾ ਦੂਜਾ ਦੁੱਖ ਹੈ, ਇੱਕ ਔਂਕੜ ਉੱਥੇ ਵੱਧ ਲੱਗਣ ਦੇ ਕਰਕੇ ਉਸਦਾ ਭਾਵ ਚੇਂਜ ਹੋ ਗਿਆ ਪੂਰੀ ਤਰ੍ਹਾਂ, ਉਹ ਘਬਰਾਣਾ ਹੋ ਗਿਆ। ਵੀ ਜਿਹੜਾ ਬੰਦਾ ਦੁੱਖ ਵਿੱਚ ਘਬਰਾਉਂਦਾ ਨਹੀਂ, ਗੁਰੂ ਤੇ ਆਪਣਾ ਵਿਸ਼ਵਾਸ ਅਟਲ ਬਣਾਈ ਰੱਖਦਾ ਹੈ। ਕੋਈ ਗੱਲ ਨਹੀਂ, ਇਹ ਦੁੱਖ ਮੇਰੇ ਕਰਮਾਂ ਦੇ ਕਰਕੇ ਗੁਰੂ ਨੇ ਨਹੀਂ ਦਿੱਤਾ ਮੈਨੂੰ। ਪਰ ਗੱਲ ਉਹੀ ਹੈ ਨਾ ਕਿ ਅਸੀਂ ਕਹਿਣ ਨੂੰ ਕਹਿ ਦਿੰਦੇ ਹਾਂ, ਪੜ੍ਹਨ ਨੂੰ ਪੜ੍ਹਦੇ ਵੀ ਹਾਂ, ਪਰ ਜਦੋਂ ਸਮਝਣ ਦੀ ਵਾਰੀ ਆਏ ਤੇ ਇਹ ਬਾਣੀ ਬੜੀ ਗਹਿਰੀ ਹੈ, ਬੜੀ ਡੂੰਘਾਈ ਹੈ। ਮੇਰੇ ਵਰਗੇ ਪਤਾ ਨਹੀਂ ਕਿੰਨੇ ਗਾ ਰਹੇ ਨੇ, ਕਿੰਨਿਆਂ ਨੇ ਗਾ ਕੇ ਚਲਾ ਜਾਣਾ ਹੈ, ਸਮਝਾ ਕੇ ਚਲੇ ਜਾਣਾ ਹੈ, ਪਰ ਅਸੀਂ ਨਹੀਂ। ਇੰਨੇ ਵੱਡੇ ਵੱਡੇ ਕਥਾ ਵਾਚਕ ਵੀ ਕਹਿੰਦੇ ਨੇ ਕਿ ਹਾਲੇ ਵੀ ਸਾਨੂੰ ਨਹੀਂ ਸਮਝ ਆ ਰਹੀ ਪੂਰੀ। ਭਾਈ ਪਿੰਦਰ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ, ਕਿੰਨਾ ਗਿਆਨ ਉਹਨਾਂ ਦੇ ਕੋਲ, ਉਹ ਆਪ ਕਹਿੰਦੇ ਨੇ, ਕਹਿੰਦੇ ਇੱਕ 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 ਅੱਖਰ ਦੇ ਦਸ ਦਸ ਅਰਥ ਮੈਂ ਕਰ ਚੁੱਕਿਆ, ਤੇ ਫਿਰ ਵੀ ਕਈ ਨਾ ਕੋਈ ਕੋਈ ਪੁਸਤਕ ਪੜ੍ਹੀ ਦੀ ਹੈ, ਕੋਈ ਲੇਖ ਪੜ੍ਹੀ ਦਾ, ਉਸ ਵਿੱਚ ਕੋਈ ਹੋਰ ਹੀ ਕਿਸੇ ਨੇ ਬਖਿਆਨ ਕੀਤਾ ਹੋਵੇ। ਅੰਤ ਨਾ ਪਾਰਾਵਾਰ ਹੈ। ਆਓ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਜਿੰਨੀ ਕੁ ਮੱਤ ਉਸ ਰੱਬ ਨੇ ਦਿੱਤੀ ਹੈ, ਯਤਨ ਕਰਦੇ ਹਾਂ। ਆਪ ਜੀ ਵੀ ਕਰਿਆ ਕਰੋ, ਭਾਵੇਂ ਘੱਟ ਪੜ੍ਹੋ, ਪਰ ਵਿਚਾਰ ਬਹੁਤ ਜ਼ਰੂਰੀ ਹੈ। ਇਹ ਭਗਤ ਰਵਿਦਾਸ ਜੀ ਦਾ ਪਾਵਨ ਸ਼ਬਦ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿੰਦੇ ਜਦੋਂ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਹੀ ਨਹੀਂ ਹੈ, ਭੇਦ ਹੀ ਖਤਮ ਹੋ ਗਿਆ, ਕੋਈ ਸਾਡੇ ਅੰਦਰ ਅਸਲੀ ਵਿੱਥ ਹੀ ਨਹੀਂ ਹੈ। ਸ਼ੀਸ਼ਾ ਹੁੰਦਾ ਨਾ, ਉਹਦੇ ਨਾਲ ਜਦੋਂ ਆਪਾਂ ਉਹਦੇ ਅੱਗੇ ਖੜੇ ਹੁੰਦੇ ਆ ਨਾ, ਤੇ ਉਹ ਬਿਲਕੁਲ ਸਾਫ਼ ਦਿਖਾਈ ਦਿੰਦਾ ਵੀ ਸਾਡਾ ਕਿੱਦਾਂ ਦਾ ਚਿਹਰਾ ਹੈ, ਕਿੱਥੇ ਕਿਹੜਾ ਨਿਸ਼ਾਨ ਹੈ, ਕੀ ਹੈ, ਕੀ ਨਹੀਂ, ਝੂਠ ਨਹੀਂ ਬੋਲਣਾ। ਤੇ ਕਹਿੰਦੇ ਇੱਕ ਅਵਸਥਾ ਇਹੋ ਜਿਹੀ ਆਉਂਦੀ ਹੈ ਭਗਤ ਦੀ, ਜਦੋਂ ਰੱਬ ਦੇ ਨਾਲ ਮੇਲ ਹੋ ਜਾਏ ਨਾ, ਇੱਕਮਿਕ ਹੋ ਜਾਏ ਭਗਤ ਤੇ ਰੱਬ, ਤੇ ਫਿਰ ਉਹ ਸ਼ੀਸ਼ੇ ਵਾਂਗੂ ਹੋ ਜਾਂਦਾ ਹੈ, ਰੱਬ ਤੇ ਬੰਦਾ ਦੋਵੇਂ ਇੱਕ ਹੋ ਜਾਂਦੇ ਨੇ।
ਆਪਾਂ ਪੜ੍ਹਦੇ ਹਾਂ ਨਾ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਪਾਣੀ ਦੇ ਨਾਲ ਪਾਣੀ ਮਿਲਾਓ, ਪਤਾ ਨਹੀਂ ਲੱਗਦਾ, ਇਹੋ ਜਿਹਾ ਰੂਪ ਹੋ ਜਾਂਦਾ ਹੈ। ਤੇ ਭਗਤ ਰਵਿਦਾਸ ਜੀ ਨੇ ਸਮਝਾਣਾ ਕੀਤਾ ਕਿ ਹੁਣ ਕਿਹੋ ਜਿਹੀ ਵਿੱਥ ਰਹਿ ਗਈ ਹੈ ਜਿਹੜੀ ਮੇਰੇ ਤੇ ਤੇਰੇ ਵਿੱਚ ਛੁਪੀ ਹੋਈ ਹੈ, ਪਰਦਾ ਕਿਹੜਾ ਰਹਿ ਗਿਆ? ਆਪਾਂ ਇੱਕ ਹੋ ਗਏ ਹਾਂ। ਆਪਾਂ ਸਾਰੇ ਹੁਕਮਨਾਮਾ ਸਰਵਣ ਕਰਦੇ ਹਾਂ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਅਸੀਂ ਰੱਬ ਨੂੰ ਜਿੱਦਾਂ ਦਾ ਮੰਨ ਕੇ ਬੈਠੇ ਹਾਂ ਨਾ, ਉਹ ਉਦਾਂ ਦਾ ਹੈ ਹੀ ਨਹੀਂ। ਸਭ ਤੋਂ ਆਖਰੀ ਪੰਕਤੀ ਵਿੱਚ ਭਗਤ ਰਵਿਦਾਸ ਜੀ ਨੇ ਖੁਲਾਸਾ ਕੀਤਾ, ਕਹਿੰਦੇ ਸਰਵੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਜੋਤ ਇੱਕੋ ਹੀ ਹੈ, ਪਰ ਸਾਡੇ ਸਾਰਿਆਂ ਦੇ ਅੰਦਰ ਵਰਤ ਰਹੀ ਹੈ। ਸਰਵੇ ਏਕ ਅਨੇਕੈ ਸੁਆਮੀ, ਸਭ ਘਟ, ਘਟ ਦਾ ਭਾਵ ਹੁੰਦਾ ਹਿਰਦਾ, ਸਾਰਿਆਂ ਦੇ ਵਿੱਚ ਉਹੀ ਭੁਗਤ ਰਿਹਾ ਹੈ, ਉਹੀ ਵਰਤ ਰਿਹਾ ਹੈ। ਕਹੈ ਰਵਿਦਾਸ ਹਾਥ ਪੈ ਨੀਰੈ ਸਹਿਜੇ ਹੋਏ ਸੋ ਹੋਈ। ਜਦੋਂ ਪਰਮਾਤਮਾ ਸੋਝੀ ਦਿੰਦਾ ਹੈ ਨਾ, ਜਦੋਂ ਭਗਤੀ ਦੀ ਦਾਤ ਝੋਲੀ ਵਿੱਚ ਪਾਉਂਦਾ ਹੈ, ਫਿਰ ਕਹਿੰਦੇ ਜਿਵੇਂ ਸਾਡਾ ਹੱਥ ਇੰਨੇ ਨੇੜੇ ਹੈ ਸਰੀਰ ਦੇ, ਇਸ ਤੋਂ ਵੀ ਰੱਬ ਨੇੜੇ ਹੈ, ਇਸ ਤੋਂ ਵੀ ਨਜ਼ਦੀਕ ਹੈ ਪਰਮਾਤਮਾ। ਤੇ ਅਸੀਂ ਆਪਾਂ ਬਹੁਤ ਦੂਰ ਬਣ ਕੇ ਬੈਠੇ ਹੋਏ ਹਾਂ। ਜੈਸਾ ਮਾਨੀਐ ਹੋਏ ਨਾ ਤੈਸਾ। ਕਹਿੰਦੇ ਕਨਕ ਕਟਕ ਜਲ ਤਰੰਗ ਜੈਸਾ। ਸੋਨੇ ਵਿੱਚ ਤੇ ਸੋਨੇ ਦੇ ਪਾਣੀ ਵਿੱਚ ਕੋਈ ਫਰਕ ਨਹੀਂ ਹੁੰਦਾ। ਜੇ ਉਹੀ ਸੋਨੇ ਦਾ ਪਾਣੀ ਕਿਸੇ ਚਾਂਦੀ ਦੇ ਗਹਿਣੇ ਤੇ ਚੜਾ ਦਿੱਤਾ ਜਾਏ ਨਾ, ਤੇ ਚਮਕ ਉਹੀ ਸੋਨੇ ਵਰਗੀ ਆਉਂਦੀ ਹੈ, ਕੋਈ ਵਿਰਲਾ ਹੀ ਪਛਾਣ ਸਕਦਾ ਹੈ। ਜਾਂ ਤੇ ਸੁਨਿਆਰਾ ਦੱਸੇਗਾ ਜਾਂ ਫਿਰ ਕੋਈ ਭਗਵਾਨ ਬੰਦਾ ਦੱਸੇਗਾ ਵੀ ਇਹ ਸੋਨੇ ਦਾ ਪਾਣੀ ਹੈ, ਗਹਿਣਾ ਸੋਨੇ ਦਾ ਨਹੀਂ ਹੈ। ਤੇ ਇਸ ਤਰ੍ਹਾਂ ਜਦੋਂ ਭਗਤਾਂ ਦੇ ਅੰਦਰ ਉਸ ਪਰਮਾਤਮਾ ਦੇ ਪ੍ਰਤੀ ਚਾਅ ਪੈਦਾ ਹੁੰਦਾ ਹੈ, ਭਗਤੀ ਦੀ ਦਾਤ ਕਿਸੇ ਨੂੰ ਮਿਲਦੀ ਹੈ, ਕਹਿੰਦੇ ਫਿਰ ਪਾਣੀ ਤੇ ਸੋਨਾ ਇੱਕੋ ਜਿਹਾ ਲੱਗਦਾ ਹੈ। ਜੇ ਉਹਨੂੰ ਖੰਗਾਲ ਦਈਏ ਤੇ ਪਾਣੀ ਬਣ ਜਾਂਦਾ ਹੈ, ਜੇ ਉਹਨੂੰ ਇਕੱਠਾ ਕਰ ਲਈਏ ਤੇ ਸੋਨਾ ਦਿਖਾਈ ਦਿੰਦਾ ਹੈ। ਕਿਤੇ ਕੜਾ ਬਣ ਜਾਂਦਾ ਹੈ, ਕਿਤੇ ਜੰਜੀਰ ਬਣ ਜਾਂਦੀ ਹੈ। ਅੱਗੇ ਗੁਰੂ ਮਹਾਰਾਜ ਨੇ ਗੱਲ ਕੀਤੀ ਭਗਤ ਰਵਿਦਾਸ ਜੀ, ਜੋ ਪੈ ਹਮਨਾ ਪਾਪ ਕਰੰਤਾ ਅਹੇ ਅਨੰਤਾ। ਅਹੇ ਕਹਿੰਦੇ ਨੇ ਬੇਅੰਤ ਨੂੰ।
ਕਹਿੰਦੇ ਜੇ ਇਸ ਸੰਸਾਰ ਵਿੱਚ ਮੰਨਣ ਦੀ ਇੱਕ ਆਪਣੇ ਮਾਈਂਡ ਵਿੱਚ ਸੋਚਣ ਦੀ ਗੱਲ ਹੈ, ਜੇ ਪਾਪ ਹੀ ਨਾ ਹੁੰਦਾ ਤੇ ਫਿਰ ਪਰਮਾਤਮਾ ਨੂੰ ਕਿਹਨੇ ਆਰਾਧਨਾ ਸੀ? ਆਪਾਂ ਸੁਖਮਨੀ ਸਾਹਿਬ ਦੀ ਇੱਕੀਵੀਂ ਪੌੜੀ ਪੜ੍ਹਦੇ ਹਾਂ, ਉਸ ਵਿੱਚ ਆਉਂਦਾ ਸਭ ਤੋਂ ਪਹਿਲਾਂ ਜਬ ਆਕਾਰ ਇਹ ਕਛ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ ਹੋਤਾ, ਜਬ ਧਾਰੀ ਆਪਨ ਸੁਨ ਸਮਾਦ, ਤਬ ਬੈਰ ਵਿਰੋਧ ਕਿਸ ਸੰਗ ਕਮਾਦ। ਜਦੋਂ ਹੋਂਦ ਹੀ ਪਰਮਾਤਮਾ ਦੀ ਸੀ ਤੇ ਕਿਹੜਾ ਫਿਰ ਕਿਸ ਦੇ ਨਾਲ ਵਿਰੋਧ ਕਰਦਾ ਸੀ, ਕਿਹੜਾ ਕਿਸ ਦੇ ਨਾਲ ਪਾਪ ਕਮਾਉਂਦਾ ਸੀ। ਇਹ ਪੂਰੀ ਦੀ ਪੂਰੀ ਅਸ਼ਟਪਦੀ ਦੇ ਵਿੱਚ ਇਹੀ ਕੁਝ ਲਿਖਿਆ ਹੋਇਆ। ਸੁਖਮਨੀ ਸਾਹਿਬ ਦੇ ਵਿੱਚ ਨਾ ਜਦੋਂ ਆਪਾਂ ਸ਼ੁਰੂਆਤ ਤੋਂ ਕਰਦੇ ਹਾਂ ਨਾ, ਆਪ ਜੀ ਸਾਰੇ ਪੜ੍ਹਨ ਵਾਲੇ ਹੋ, ਗੁਰੂ ਮਹਾਰਾਜ ਨੇ ਪੂਰੀ ਜ਼ਿੰਦਗੀ ਦੇ ਵਾਸਤੇ ਚੌਵੀ ਅਸ਼ਟਪਦੀਆਂ ਨੇ, ਇੱਕ ਇੱਕ ਅਸ਼ਟਪਦੀ ਵਿੱਚ ਕਿਵੇਂ ਸ਼ੁਕਰਾਨਾ ਕਰਨਾ ਹੈ, ਕਿਵੇਂ ਤੁਹਾਨੂੰ ਸਾਧ ਸੰਗਤ ਕਰਨੀ ਹੈ, ਕਿਹੜੀਆਂ ਚੀਜ਼ਾਂ ਦੁਨੀਆ ਦੀਆਂ ਵਸਤੂਆਂ ਝੂਠੀਆਂ ਨੇ, ਕਿਹਨਾਂ ਦਾ ਤਿਆਗ ਕਰਨਾ ਹੈ, ਹਰ ਕੁਝ ਦੱਸਿਆ ਗੁਰੂ ਅਰਜਨ ਦੇਵ ਮਹਾਰਾਜ। ਆਪਾਂ ਇੱਕ ਅਸ਼ਟਪਦੀ ਪੜ੍ਹਦੇ ਹਾਂ, ਮਿਥਿਆ ਨਾਹੀ ਰਸਨਾ ਬਸ ਮਨ ਮੈਂ ਪ੍ਰੀਤ ਨਿਰੰਜਨ ਦਸ ਪਰਤ ਰੂਪ ਨਾ ਵੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਰਨ ਨਾ ਸੁਨੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਉਹ ਪੂਰੀ ਅਸ਼ਟਪਦੀ ਵਿੱਚ ਮਹਾਰਾਜ ਨੇ ਦੱਸਿਆ ਬਈ ਦੁਨੀਆ ਦੀ ਜਿਹੜੀਆਂ ਵਸਤੂਆਂ ਤੂੰ ਵੇਖ ਰਿਹਾ ਨਾ, ਉਹ ਸਾਰੀਆਂ ਝੂਠੀਆਂ ਨੇ। ਜੇ ਕੋਈ ਸੱਚ ਹੈ ਤੇ ਉਸ ਰੱਬ ਦਾ ਨਾਮ। ਉਸ ਤੋਂ ਅਗਲੀ ਅਸ਼ਟਪਦੀ ਮਹਾਰਾਜ ਨੇ ਸ਼ੁਕਰਾਨਾ ਕਰਨਾ ਦੱਸਿਆ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੇ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜੇ ਤੂੰ ਸੁਗੰਧੀ ਵੀ ਲਾਣਾ ਨਾ ਸਰੀਰ ਤੇ, ਆਪ ਜੀ ਲਾਉਂਦੇ ਹੋ ਨਾ ਸਾਰੇ ਵਧੀਆ ਤੋਂ ਵਧੀਆ ਸੈਂਟ, ਕਈ ਕਈ ਹਜ਼ਾਰ ਦੇ ਸੈਂਟ ਵੇਖੇ ਨੇ ਕਈਆਂ ਦੇ ਘਰ ਵਿੱਚ ਮੈਂ, ਰੱਬ ਦੀਆਂ ਦਿੱਤੀਆਂ ਹੋਈਆਂ ਨੇ ਦਾਤਾਂ, ਲੋਕੀ ਭੋਗ ਭੋਗ ਰਹੇ ਨੇ। ਕਹਿੰਦੇ ਤਾਂ ਵੀ ਸ਼ੁਕਰਾਨਾ ਕਰਿਆ ਕਰ ਰੱਬ ਦਾ ਕਿ ਪਰਮਾਤਮਾ ਤੂੰ ਮੈਨੂੰ ਇਸ ਜੋਗਾ ਬਣਾਇਆ ਜੇ ਮੈਂ ਅੱਜ ਡੀਓ ਲਾ ਕੇ ਘੁੰਮ ਰਿਹਾ ਦੁਨੀਆ ਵਿੱਚ। ਪੂਰੀ ਅਸ਼ਟਪਦੀ ਵਿੱਚ ਮਹਾਰਾਜ ਨੇ ਜਿੰਨਾ ਵੀ ਅਸੀਂ ਖਾ ਰਹੇ ਹਾਂ, ਪੀ ਰਹੇ ਹਾਂ, ਜਿਹੜੇ ਸਾਨੂੰ ਪਰਮਾਤਮਾ ਨੇ ਅੰਗ ਦਿੱਤੇ ਨੇ, ਸਰੀਰ ਦਿੱਤਾ ਹੈ, ਇੱਕ ਇੱਕ ਚੀਜ਼ ਦਾ ਸ਼ੁਕਰਾਨਾ ਲਿਖਿਆ ਹੋਇਆ। ਪਰ ਇਹ ਹੈ ਸਿਰਫ ਬਸ ਪਾਠ ਖਤਮ ਹੋਏ ਤੇ ਸਾਡਾ ਅਸੀਂ ਸਾਡੇ ਮਨ ਵਿੱਚ ਇਹ ਹੋ ਜਾਂਦਾ ਹੈ ਭਾਵਨਾ ਕਿ ਅਸੀਂ ਪਾਠ ਕਰ ਲਿਆ ਸੁਖਮਨੀ ਸਾਹਿਬ ਦਾ। ਮੈਂ ਕਹਿੰਦਾ ਚਾਰ ਵਧੀਆ ਪੜ੍ਹਿਆ ਕਰੋ, ਪਰ ਜਦੋਂ ਪੜ੍ਹਦੇ ਹੋ ਨਾ ਬਿਲਕੁਲ ਆਰਾਮ ਨਾਲ, ਸਹਿਜਤਾ ਦੇ ਨਾਲ, ਫਿਰ ਦੇਖੋ ਆਨੰਦ ਕਿਵੇਂ ਆਉਂਦਾ ਹੈ। ਤੇ ਕਹਿੰਦੇ ਭਗਤ ਰਵਿਦਾਸ ਜੀ ਕਹਿੰਦੇ ਜੇ ਪਾਪ ਹੀ ਨਾ ਕੋਈ ਕਰਦਾ ਪਰਮਾਤਮਾ, ਫਿਰ ਤੈਨੂੰ ਬੇਅੰਤ ਕਿਹਨੇ ਜਾਣਨਾ ਸੀ। ਜੋ ਪੈ ਹਮ ਨਾ ਪਾਪ ਕਰਨ ਦਾ, ਵੀ ਸਾਰੇ ਦੇ ਸਾਰੇ ਹੀ ਸੰਸਾਰ ਭਗਤ ਬਣ ਜਾਂਦਾ, ਫਿਰ ਰੱਬ ਨੂੰ ਕਿਸਨੇ ਪੁੱਛਣਾ ਸੀ।
ਹੁਣ ਪਾਪ ਹੀ ਨਹੀਂ ਤੇ ਫਿਰ ਪਰਮਾਤਮਾ ਨੂੰ ਯਾਦ ਕੌਣ ਕਰੇਗਾ? ਸਾਡੇ ਪਾਪ ਹੀ ਤੇ ਸਾਨੂੰ ਖਾਂਦੇ ਨੇ। ਜਦੋਂ ਅਸੀਂ ਰੱਬ ਦੇ ਅੱਗੇ ਆ ਕੇ ਅਰਦਾਸ ਕਰਦੇ ਹਾਂ, ਪਰਮਾਤਮਾ ਮੈਥੋਂ ਇਹ ਗਲਤੀ ਹੋਈ ਹੈ, ਹੁਣ ਤੂੰ ਮੈਨੂੰ ਬਖਸ਼, ਤੂੰ ਮੈਨੂੰ ਬਚਾ। ਕਹਿੰਦੇ ਪਤਿਤ ਪਾਵਨ ਨਾਮ ਕੈਸੇ ਹੁੰਦਾ, ਤੇਰਾ ਨਾਮ ਪਾਪੀਆਂ ਦੇ ਕਰਕੇ ਪਵਿੱਤਰ ਹੈ। ਪਾਪੀ ਪਾਪ ਕਰਦੇ ਨੇ, ਫਿਰ ਉਹਨਾਂ ਪਾਪਾਂ ਨੂੰ ਧੋਣ ਵਾਸਤੇ ਤੇਰੇ ਨਾਮ ਦਾ ਆਸਰਾ ਲੈ ਕੇ ਉਹ ਪਾਪ ਧੋਂਦੇ ਨੇ, ਤਾਂ ਤੂੰ ਵੱਡਾ ਕਹਿਲਾਇਆ ਜਾਂਦਾ ਹੈ, ਵੱਡਾ ਆਖਿਆ ਜਾਂਦਾ ਹੈ। ਹਰ ਬੰਦਾ ਰੱਬ ਕਰਦਾ ਹੈ, ਰੱਬ ਵੀ ਮੇਰਾ ਮਰਨਾ ਸੌਖਾ ਹੋ ਜਾਏ, ਜਦੋਂ ਮੈਂ ਸੰਸਾਰ ਤੋਂ ਰੁਖਸਤ ਹੋਵਾਂ ਮੇਰੇ ਸਰੀਰ ਨੂੰ ਕੋਈ ਬਿਮਾਰੀ ਨਾ ਲੱਗੇ, ਕੋਈ ਡਰ ਦੇ ਕਰਕੇ ਧਿਆਨ ਹੈ ਤੈਨੂੰ। ਕੋਈ ਨਿਰਧਨ ਹੈ ਵਿਚਾਰੇ ਦੇ ਕੋਲ ਗਰੀਬੀ ਹੈ, ਉਹ ਤਾਂ ਧਿਆਉਂਦਾ ਪਈ ਵੀ ਮੇਰੇ ਘਰ ਵਿੱਚ ਚੰਗਾ ਧਨ ਹੋ ਜਾਏ। ਕਿਸੇ ਦੇ ਕੋਲ ਪੁੱਤਰ ਨਹੀਂ, ਉਹ ਤਾਂ ਧਿਆਦਾ ਹੈ। ਗੁਰੂ ਮਹਾਰਾਜ ਨੇ ਕਿਹਾ, ਕਹਿੰਦੇ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਨਾਮ ਤੇਰਾ ਪਵਿੱਤਰ ਕਿਵੇਂ ਹੋ ਜਾਂਦਾ ਜੇ ਪਾਪ ਨਾ ਹੁੰਦੇ ਧਰਤੀ ਤੇ। ਫਿਰ ਅੱਗੇ ਬੇਨਤੀ ਕੀਤੀ ਹੈ, ਤੁਮ ਜੋ ਨਾਇਕ ਆਛੋ ਅੰਤਰ ਜਾਮੀ। ਪਰ ਤੂੰ ਹੀ ਹੈ ਜਿਹੜਾ ਸਾਡੇ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਤੂੰ ਹੀ ਹੈ ਜਿਹੜਾ ਕਿ ਸਾਡਾ ਮਾਲਕ ਹੈ, ਮਾਲਕਾਂ ਦਾ ਵੀ ਮਾਲਕ ਹੈ। ਔਰ ਤੈਨੂੰ ਆਪਣੇ ਬਿਰਦ ਦੀ, ਆਪਣੇ ਸੁਭਾਅ ਦੀ ਲਾਜ ਤੂੰ ਆਪ ਰੱਖਦਾ ਹੈ, ਤੂੰ ਆਪਣੇ ਨਾਮ ਦੀ ਲਾਜ ਵੀ ਆਪ ਰੱਖਦਾ ਹੈ। ਔਰ ਲਾਜ ਰੱਖੀ ਹੈ ਸਾਧ ਸੰਗਤ ਜੀ, ਆਪ ਜੀ ਸਾਰੇ ਇਤਿਹਾਸ ਸੁਣਦੇ ਹੋ, ਸਾਡਾ ਆਪਣਾ ਇਤਿਹਾਸ ਵੀ, ਭਗਤਾਂ ਦਾ ਇਤਿਹਾਸ, ਧਰੂ ਪ੍ਰਹਿਲਾਦ ਦਾ ਇਤਿਹਾਸ ਰੋਜ਼ ਅਸੀਂ ਪੜ੍ਹਦੇ ਹਾਂ। ਧਰੂ ਪ੍ਰਹਿਲਾਦ ਦੇ ਬਾਰੇ ਰੋਜ਼ ਯਾਦ ਕਰਦੇ ਹਾਂ, ਕਿਉਂਕਿ ਉਹਨਾਂ ਦੀ ਪਤ ਰੱਖੀ ਪਰਮਾਤਮਾ ਨੇ, ਭਗਤਾਂ ਦੀ ਹਰ ਥਾਂ ਤੇ ਪਤ ਰੱਖੀ ਗਈ। ਪਰ ਇਹ ਕੀ ਭਗਤੀ ਉਹ ਸੱਚੀ ਸੀ, ਉਹ ਨਿਸ਼ਕਾਮ ਸੀ, ਉਸ ਦੇ ਵਿੱਚ ਕੋਈ ਡਿਮਾਂਡ ਨਹੀਂ ਸੀ ਭਗਤਾਂ ਦੀ। ਪਰਮਾਤਮਾ ਮੈਨੂੰ ਇਹ ਦੇਗਾ ਤਾਂ ਮੈਂ ਗੁਰੂ ਘਰ ਵਿੱਚ ਆਵਾਂਗਾ, ਤਾਂ ਮੈਂ ਨਿਤਨੇਮ ਕਰਾਂਗਾ। ਕੋਈ ਡਿਮਾਂਡ ਨਹੀਂ ਸੀ ਭਗਤਾਂ ਦੀ, ਨਿਰਲੇਪ ਹੋ ਕੇ ਭਗਤੀ ਕੀਤੀ। ਕਹਿੰਦੇ ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਮਾਲਕ ਨੂੰ ਵੇਖ ਕੇ ਇਹ ਪਛਾਣ ਲਈਦਾ ਕਿ ਇਸ ਦਾ ਜਿਹੜਾ ਸੇਵਕ ਹੈ ਉਹ ਕਿਹੋ ਜਿਹਾ ਹੋਵੇਗਾ। ਕੋਈ ਮਾਲਕ ਹੋਏ ਨਾ, ਦੁਨੀਆ ਵੀ ਹੋਵੇ, ਭਾਵੇਂ ਬਾਦਸ਼ਾਹਾਂ ਦਾ ਬਾਦਸ਼ਾਹ ਹੋਏ, ਤੇ ਭਗਤ ਨੂੰ ਵੇਖ ਕੇ ਬੰਦਾ ਪਛਾਣ ਲੈਂਦਾ ਬਈ ਜਿਹੜੇ ਜਿਹਨੂੰ ਇਹ ਪੂਜਦਾ ਹੈ, ਜਿਹਦੀ ਆਰਾਧਨਾ ਕਰਦਾ, ਉਹ ਕਿੰਨਾ ਵੱਡਾ ਹੋਏਗਾ। ਉਹ ਸਾਡੇ ਗੁਣਾਂ ਨੂੰ ਵੇਖ ਕੇ, ਭਗਤਾਂ ਦੇ ਗੁਣਾਂ ਨੂੰ ਵੇਖ ਕੇ ਪਰਮਾਤਮਾ ਨੂੰ ਪਛਾਣਦੇ ਨੇ।
ਕਈ ਵਾਰੀ ਕੋਈ ਮਾਲਕ ਚੰਗਾ ਹੋਵੇ ਨਾ, ਵਧੀਆ ਹੋਵੇ, ਤੇ ਬੰਦਾ ਜਾਣ ਲੈਂਦਾ ਵੀ ਇਹਦੇ ਘਰ ਵਿੱਚ ਜਿਹੜੇ ਬੰਦੇ ਨੌਕਰ ਹੋਣਗੇ ਉਹ ਵੀ ਚੰਗੇ ਹੀ ਹੋਣਗੇ। ਅਗਲੇ ਦਾ ਸੁਭਾਅ ਤਾਂ ਇੰਨਾ ਚੰਗਾ ਹੈ, ਇਸ ਘਰ ਵਿੱਚ ਕੋਈ ਮਾੜਾ ਨਹੀਂ ਹੋ ਸਕਦਾ। ਤੇ ਭਗਤ ਰਵਿਦਾਸ ਜੀ ਕਹਿ ਰਹੇ ਨੇ, ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਮਾਲਕ ਤੇ ਨੌਕਰ ਦੀ ਪਛਾਣ ਹੁੰਦੀ ਹੈ ਔਰ ਨੌਕਰ ਦੇ ਗੁਣਾਂ ਨੂੰ ਵੇਖ ਕੇ ਮਾਲਕ ਦੀ ਪਛਾਣ ਹੋ ਜਾਂਦੀ ਹੈ। ਅੱਗੇ ਗੁਰੂ ਮਹਾਰਾਜ ਨੇ ਸਮਝਾਣਾ ਕੀਤਾ ਹੈ ਕਿ ਸਰੀਰ ਅਰਾਧੈ ਮੋਕੋ ਵਿਚਾਰ ਦੇਹੂ, ਕਿ ਹੇ ਪਰਮਾਤਮਾ ਮੈਨੂੰ ਇਹ ਸੂਝ ਬਖਸ਼ ਕਿ ਜਦ ਤਾਈਂ ਮੇਰਾ ਇਹ ਸਰੀਰ ਸਾਬਤ ਹੈ, ਸਾਬਤ ਦਾ ਭਾਵ ਜਦੋਂ ਤੱਕ ਇਸ ਵਿੱਚ ਸਵਾਸ ਚੱਲ ਰਹੇ ਨੇ, ਕਹਿੰਦੇ ਮੈਂ ਉਸ ਵੇਲੇ ਤੱਕ ਤੇਰਾ ਸਿਮਰਨ ਕਰਾਂ ਜਦੋਂ ਤੱਕ ਮੇਰੀ ਸਵਾਸ, ਆਖਰੀ ਸਵਾਸ ਇਸ ਸਰੀਰ ਵਿੱਚੋਂ ਖਤਮ ਨਹੀਂ ਹੁੰਦੀ। ਆਏ ਆਪਾਂ ਕਹਿੰਦੇ ਵੀ ਸਾਸ ਗਿਰਾਸ ਨਾ ਸਾਰਿਆਂ ਨੂੰ ਸਾਨੂੰ ਚੇਤੇ ਕਰਨਾ ਚਾਹੀਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜਾ ਸਭ ਤੋਂ ਪਹਿਲਾਂ ਉਪਦੇਸ਼ ਦਿੱਤਾ ਸੀ ਨਾ ਬਾਬਾ ਬੁੱਢਾ ਜੀ ਨੂੰ, ਪਿੱਛੇ ਆਪਾਂ ਬਾਬਾ ਬੁੱਢਾ ਜੀ ਦਾ ਜਨਮ ਦਿਹਾੜਾ ਮਨਾਇਆ, ਹਰ ਥਾਂ ਤੇ ਉਹਨਾਂ ਦੇ ਇਤਿਹਾਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ। ਜਦੋਂ ਸਭ ਤੋਂ ਪਹਿਲਾਂ ਮਿਲਾਪ ਹੋਇਆ ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਮਹਾਰਾਜ ਆਏ ਨੇ, ਕਹਿੰਦੇ ਰੋਜ਼ ਦੀ ਰੋਜ਼ ਗਾਵਾਂ ਚਰਾਉਂਦੇ ਸੀ ਨਾ, ਪਹਿਲਾਂ ਛੋਟੇ ਛੋਟੇ ਬੱਚੇ ਪਿੰਡਾਂ ਵਿੱਚ ਕੰਮ ਕਰਦੇ ਸੀ, ਬਾਰਾਂ ਸਾਲ ਦਾ, ਤੇਰਾਂ ਸਾਲ ਦਾ। ਹੁਣ ਤੇ ਅਸੀਂ ਬਿਲਕੁਲ ਬੱਚਿਆਂ ਨੂੰ ਹਵਾ ਹੀ ਨਹੀਂ ਲੱਗਣ ਦਿੰਦੇ, ਬੱਚਿਆਂ ਨੂੰ ਕੰਮ ਹੀ ਨਹੀਂ ਕਹਿੰਦੇ, ਕਈ ਕਹਿੰਦੇ ਨੇ ਤੇ ਉਹ ਕਰਦੇ ਨਹੀਂ। ਤੇ ਉਹਨਾਂ ਨੂੰ ਮਹਾਰਾਜੇ ਰਾਜੇ ਮਹਾਰਾਜੇ ਵਾਲਾ ਜੀਵਨ ਬਿਤਾਉਣਾ ਸਿਖਾਓ, ਪਰ ਉਹ ਵੀ ਸਿਖਾਓ ਵੀ ਆਪਣੇ ਹੱਥੀਂ ਕਰਮ ਕਰਨਾ ਬਹੁਤ ਜ਼ਰੂਰੀ ਹੈ। ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਾਖੀ ਸ਼ਾਇਦ ਸੁਣੀ ਹੋਵੇਗੀ। ਕਹਿੰਦੇ ਦੀਵਾਨ ਸਜਿਆ ਹੋਇਆ, ਇੱਕ ਬੱਚਾ ਬੈਠਾ ਹੋਇਆ ਨੌਜਵਾਨ, ਜਿਵੇਂ ਹੁਣ ਬੱਚੇ ਬੈਠੇ ਆਉਂਦੇ ਨੇ ਕਈ, ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਪਾਣੀ ਮੰਗਾਇਆ ਉਸ ਤੋਂ। ਸੰਗਤ ਬਹੁਤ ਬੈਠੀ ਹੈ, ਸੇਵਾਦਾਰ ਵੀ ਨੇ, ਕਿਸੇ ਤੋਂ ਵੀ ਮੰਗਾ ਸਕਦੇ ਸੀ। ਉਸੇ ਨੂੰ ਕਿਹਾ ਵੀ ਕਾਕਾ ਜਾ ਪਾਣੀ ਲੈ ਕੇ ਆ। ਜਦੋਂ ਪਾਣੀ ਲਿਆਇਆ ਨਾ ਤੇ ਉਹਦੇ ਹੱਥ ਵੇਖੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਇਹ ਵੱਡੇ ਘਰ ਦਾ ਸੀ ਬੱਚਾ। ਜਿਵੇਂ ਅਸੀਂ ਨਾ ਆਪਣੇ ਬੱਚਿਆਂ ਨੂੰ ਕੰਮ ਜ਼ਰੂਰ ਕਰਾਇਆ ਕਰੋ, ਥੋੜ੍ਹਾ ਬਹੁਤ ਕਰਾਓ ਪਰ ਜ਼ਰੂਰ ਕਰਾਓ। ਇਹ ਨਹੀਂ ਕਿ ਅਸੀਂ ਉਹਨਾਂ ਦੇ ਕੰਮ ਸਾਰੇ ਕਰਦੇ ਰਹੀਏ, ਪਰ ਬੱਚੀ ਵੀ ਕਿਸੇ ਦੂਜੇ ਘਰ ਵਿੱਚ ਜਾਂਦੀ ਹੈ, ਫਿਰ ਉਹਦੀ ਸੱਸ ਨੂੰ ਤਾਨੇ ਮਾਰਦੀ, ਤੇਰੀ ਮਾਂ ਨੇ ਤੈਨੂੰ ਇਹੋ ਕੁਛ ਸਿਖਾਇਆ, ਨਾ ਤੇ ਤੈਨੂੰ ਖਾਣਾ ਬਣਾਉਣਾ ਆਉਂਦਾ, ਨਾ ਕੱਪੜੇ ਧੋਣੇ ਆਉਂਦੇ। ਕਿਉਂ? ਕਿਉਂਕਿ ਮਾਂ ਆਪ ਹੀ ਕਰਦੀ ਰਹੀ।
ਬੱਚੇ ਜਵਾਨ ਹੋ ਗਏ ਨੇ, ਸਤਾਰਾਂ ਅਠਾਰਾਂ ਦੀ ਸਤਾਰਾਂ ਅਠਾਰਾਂ ਸਾਲ ਦੀ ਕੁੜੀ ਹੋ ਗਈ, ਉਹਦੇ ਕੱਪੜੇ ਵੀ ਮਾਂ ਆਪ ਹੀ ਧੋ ਰਹੀ ਹੈ ਪਿਆਰ ਦੇ ਕਰਕੇ ਵੀ ਮੇਰੀ ਬੱਚੀ ਪੜ੍ਹਾਈ ਕਰਦੀ ਹੈ, ਇਹਦੇ ਕੋਲ ਮੈਂ ਕੰਮ ਨਹੀਂ ਕਰਾਵਾਂਗਾ। ਆਪ ਜੀ ਨੂੰ ਪਹਿਲਾਂ ਤਾਂ ਪਤਾ ਹੋਏਗਾ ਕਿੰਨੇ ਛੋਟੀਆਂ ਛੋਟੀਆਂ ਬੱਚੀਆਂ ਪਿੰਡਾਂ ਵਿੱਚ ਕੰਮ ਕਰਦੀਆਂ ਸਨ, ਦਸ ਦਸ ਬਾਰਾਂ ਸਾਲ ਦੀ ਬੱਚੀਆਂ ਸਾਰਾ ਲੀਪਣਾ ਪੋਤਣਾ, ਉਹ ਵੀ ਕੱਚੇ ਘਰ ਹੁੰਦੇ ਸਨ ਤਾਂ। ਉਸ ਤੋਂ ਬਾਅਦ ਰੋਟੀਆਂ ਚੁੱਲ੍ਹੇ ਤੇ ਸੇਕਣੀਆਂ, ਸਾਰੇ ਟੱਬਰ ਦਾ ਖਾਣਾ ਬਣਾਉਣਾ। ਟੱਬਰ ਵੀ ਤੁਹਾਨੂੰ ਪਤਾ ਕੋਈ ਦੋ ਚਾਰ ਬੰਦਿਆਂ ਦਾ ਘਰ ਨਹੀਂ ਹੁੰਦਾ ਸੀ ਅੱਜ ਕੱਲ੍ਹ, ਜਿਵੇਂ ਕਿਸੇ ਦੇ ਪੱਚੀ ਮੈਂਬਰ ਨੇ, ਕਿਸੇ ਦੇ ਵੀਹ ਮੈਂਬਰ ਨੇ, ਆਟਾ ਵੀ ਘੱਟੋ ਘੱਟ ਚਾਰ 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 ਕਿਲੋ, ਤਿੰਨ ਤਿੰਨ ਕਿਲੋ ਪੱਕਦਾ ਸੀ। ਕੋਈ ਪੁੱਛ ਕੇ ਰੋਟੀਆਂ ਨਹੀਂ ਬਣਾਉਂਦਾ ਸੀ ਜਿਵੇਂ ਅੱਜ ਕੱਲ੍ਹ ਅਸੀਂ ਬਣਾਉਂਦੇ ਹਾਂ। ਚਾਰ ਘਰ ਦੇ ਬੰਦੇ ਨੇ ਤੇ ਬੀਬੀ ਨੇ ਪਹਿਲਾਂ ਪੁੱਛਣਾ ਜੀ ਹਾਂਜੀ ਦੱਸੋ ਕਿੰਨੇ ਕਿੰਨੀਆਂ ਖਾਣੀਆਂ ਨੇ। ਇਹ ਬੜੀ ਮਾੜੀ ਆਦਤ ਹੈ। ਤੁਹਾਡੇ ਫੋਨ ਵਿੱਚ ਵੀ ਵੀਡੀਓ ਆਉਂਦੀਆਂ ਨੇ, ਮੇਰੇ ਵਿੱਚ ਵੀ ਆਉਂਦੀ ਹੈ। ਇੱਕ ਮੈਂ ਵੇਖੀ ਆਪ ਜੀ ਨਾਲ ਸਾਂਝੀ ਕਰਦਾ, ਕਹਿੰਦੇ ਪੰਜਾਬ ਦੀ ਗੱਲ ਹੈ, ਹਕੀਕਤ ਹੈ। ਬਾਬਾ ਗਿਆ ਕਿਸੇ ਦੇ ਦਰ ਤੇ ਰੋਟੀ ਮੰਗਦਾ ਮੰਗਦਾ ਕਿ ਪੁੱਤਰ ਦੋ ਰੋਟੀਆਂ, ਦੋ ਤਿੰਨ ਜੋ ਵੀ ਹੈ ਲਿਆ ਦੇ। ਕਹਿੰਦੇ ਬਾਬਾ ਜੀ ਰੋਟੀਆਂ ਤੇ ਹੈ ਹੀ ਨਹੀਂ, ਅਸੀਂ ਤੇ ਗਿਣ ਕੇ ਬਣਾਉਂਦੇ ਹਾਂ। ਉਹਨੇ ਆਈ ਬਣਾਈਆਂ ਗਰਮ ਗਰਮ, ਸਾਰੇ ਖਾ ਕੇ ਆਪੋ ਆਪਣੇ ਕੰਮ ਤੇ ਤੁਰ ਗਏ। ਬੱਚੇ ਸਕੂਲ 'ਚ ਚਲੇ ਗਏ ਨੇ, ਇਹ ਫੜੋ ਦਸ ਰੁਪਏ, ਤੁਸੀਂ ਕੁਝ ਖਾ ਲੈਣਾ ਬਾਹਰ ਜਾ ਕੇ। ਬਾਬਾ ਦਸ ਰੁਪਏ ਲੈ ਕੇ ਅੱਗੇ ਚਲਾ ਗਿਆ। ਅੱਗੇ ਕੋਈ ਸਿਆਣੀ ਬਿਆਣੀ ਬੀਬੀ ਸੀ, ਉਹ ਕਦੇ ਕਿਸੇ ਨੂੰ ਪੁੱਛ ਕੇ ਨਹੀਂ ਬਣਾਉਂਦੀ ਸੀ, ਜ਼ਿਆਦਾ ਹੀ ਬਣਾਉਂਦੀ ਸੀ, ਪੁਰਾਣੇ ਖਿਆਲਾਂ ਦੀ ਸੀ ਵੀ ਅਗਰ ਜ਼ਿਆਦਾ ਬਣ ਵੀ ਗਈਆਂ ਨੇ ਤੇ ਗਾਂ ਨੂੰ ਪਾ ਦਿਓ, ਕਿਸੇ ਦੇ ਢਿੱਡ ਤੇ ਭਰੇਗਾ, ਘੱਟੋ ਘੱਟ ਦੁਆ ਦੇਗਾ, ਬੇਜ਼ੁਬਾਨ ਜਾਨਵਰ ਹੈ, ਜਾ ਕੇ ਉਹਨੂੰ ਪਾ ਦਿਓ, ਉਸੇ ਦਿਨ ਬਾਸੀ ਨਾ ਖਿਲਾਓ ਗਾਂ ਨੂੰ। ਤੇ ਜਦੋਂ ਉਹ ਗਿਆ ਬਾਬਾ ਦੂਜੇ ਘਰ ਵਿੱਚੋਂ ਕਹਿੰਦਾ ਬੀਬੀ ਮੈਨੂੰ ਭੁੱਖ ਬੜੀ ਜ਼ੋਰ ਦੀ ਲੱਗੀ ਹੈ ਤੇ ਮੈਨੂੰ ਰੋਟੀ ਖਾ, ਭੋਜਨ ਛਕਾ। ਕਹਿੰਦੇ ਬਾਬਾ ਜੀ ਬੈਠੋ। ਥਾਲ ਵਿੱਚ ਦੋ ਰੋਟੀਆਂ ਲਿਆਈ, ਸਬਜ਼ੀ ਲਿਆਈ, ਪਾ ਕੇ ਬਾਬੇ ਨੇ ਖਾਧੀ, ਦੋ ਹੋਰ ਲਈਆਂ। ਖਾ ਕੇ ਜਦੋਂ ਆਰਾਮ ਆਤਮਾ ਤ੍ਰਿਪਤ ਹੋਈ ਨਾ, ਢਿੱਡ ਭਰਿਆ, ਫਿਰ ਬਾਬੇ ਨੇ ਅਸ਼ੀਰਵਾਦ ਦਿੱਤਾ, ਕਹਿੰਦੇ ਤੇਰਾ ਤੇਰੇ ਘਰਾਂ ਵਿੱਚ ਕਦੇ ਇਹ ਜਿਹੜੇ ਲੰਗਰ ਨੇ ਨਾ, ਲੋ ਲੰਗਰ ਤਪਦੇ ਰਹਿਣ, ਸਿੱਖ ਛਕਦੇ ਛਕਾਉਂਦਿਆਂ ਰਹਿਣ। ਜਿਹੜਾ ਰਿਜ਼ਕ ਚੱਲ ਰਿਹਾ ਹੈ ਨਾ ਤੇਰੇ ਘਰ ਦਾ, ਇਹ ਕਦੇ ਮੁੱਕੇ ਨਾ। ਹੁਣ ਜਿਹੜੇ ਦਸ ਰੁਪਏ ਅਸੀਂ ਬਣਾਵਾਂਗੇ ਉਸ ਵੇਲੇ ਨਹੀਂ ਆਸ਼ੀਰਵਾਦ ਆਉਂਦਾ। ਬਾਬਾ ਬੁੱਢਾ ਜੀ ਨੇ ਵੀ ਵਰ ਉਸ ਵੇਲੇ ਦਿੱਤਾ ਸੀ ਜਦੋਂ ਰੋਟੀਆਂ ਆਪ ਪਕਾ ਕੇ ਲੈ ਗਏ ਮਾਤਾ ਗੰਗਾ ਜੀ। ਆਪਾਂ ਇਤਿਹਾਸ ਪੜ੍ਹਦੇ ਆ ਨਾ ਸਾਰੇ। ਜੇ ਮਾਤਾ ਗੰਗਾ ਜੀ ਵੀ ਕਹਿ ਦਿੰਦੇ ਵੀ ਲਓ ਬਾਬਾ ਜੀ ਤੁਸੀਂ ਪੈਸੇ ਲੈ ਲਓ, ਕਿਤੇ ਜਾ ਕੇ ਭੋਜਨ ਛਕ ਲੈਣਾ, ਤਾਂ ਫਿਰ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋ ਜਾਂਦਾ, ਪ੍ਰਕਾਸ਼ ਹੋ ਜਾਂਦਾ। ਸੋਚਣ ਦੀ ਗੱਲ। ਤੇ ਪਹਿਲਾਂ ਦੇ ਜਿਹੜੇ ਜਿੰਨੇ ਵੀ ਨਿਯਮ ਬਣਾਏ ਨੇ ਬਜ਼ੁਰਗਾਂ ਨੇ, ਬੜੇ ਸੋਚ ਸਮਝ ਕੇ ਬਣਾਏ ਨੇ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ ਸੀ।
ਪਰ ਅਸੀਂ ਅੱਜ ਮਾਡਲ ਬਣ ਗਏ ਹਾਂ ਸਾਧ ਸੰਗਤ ਜੀ, ਉਨੀਆਂ ਹੀ ਬਣਾਉਣੀਆਂ ਕਿਤੇ ਬਚ ਨਾ ਜਾਵੇ ਵੀ ਇੱਕ ਦੋ ਰੋਟੀ ਜੇ ਬਚ ਵੀ ਗਈ ਤੇ ਕੀ ਹੋਵੇਗਾ? ਕੁਛ ਨਹੀਂ ਹੁੰਦਾ, ਕਿਸੇ ਨਾ ਕਿਸੇ ਦੇ ਮੂੰਹ ਤੇ ਪਏਗੀ। ਤੇ ਕਹਿਣ ਦਾ ਭਾਵ ਸਰੀਰ ਅਰਾਧੈ, ਉਹ ਮੈਂ ਆਪ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਦੱਸੀ ਸੀ। ਕਹਿੰਦੇ ਬੱਚਾ ਆਇਆ ਨਾ ਜਿਵੇਂ ਪਾਣੀ ਲੈ ਕੇ, ਹੱਥ ਵੇਖੇ ਨੇ, ਹੱਥ ਬੜੇ ਕੋਮਲ, ਉਹਨੂੰ ਹੱਥ ਆਪਣੇ ਹੱਥਾਂ ਵਿੱਚ ਲਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਕਹਿੰਦੇ ਕਾਕਾ ਕਦੇ ਕੰਮ ਨਹੀਂ ਕੀਤਾ ਘਰ ਵਿੱਚ, ਤੇਰੇ ਤੇ ਹੱਥ ਬੜੇ ਕੋਮਲ ਨੇ ਕੁੜੀਆਂ ਵਾਂਗੂ। ਕਹਿੰਦਾ ਜੀ ਮੈਨੂੰ ਲੋੜ ਹੀ ਨਹੀਂ ਪੈਂਦੀ, ਘਰ ਵਿੱਚ ਨੌਕਰ ਚਾਕਰ ਨੇ, ਆਪ ਜੀ ਦਾ ਦਿੱਤਾ ਹੋਇਆ ਸਭ ਕੁਝ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੇ ਮਾਂ ਪਿਓ ਨੂੰ ਸਮਝਾਇਆ ਕਿ ਆਪਣੇ ਬੱਚਿਆਂ ਤੋਂ ਕੰਮ ਕਰਾਇਆ ਕਰੋ। ਕਹਿੰਦੇ ਅੱਜ ਤੁਸੀਂ ਇਹਦੇ ਕੰਮ ਆਪ ਕਰੋਗੇ, ਅੱਗੇ ਇਹ ਜਵਾਨ ਹੋਏਗਾ, ਇਸਦੇ ਆਪਣੇ ਬੱਚੇ ਹੋਣਗੇ, ਪੂਰੀ ਜ਼ਿੰਦਗੀ ਆਪ ਜੀ ਆਪਣੇ ਬੱਚੇ ਨੂੰ ਬੈਠਾ ਕੇ ਖਿਲਾਓਗੇ। ਬਾਈ ਚਾਂਸ ਅੱਜ ਕੱਲ੍ਹ ਅੱਜ ਸਾਡੇ ਕੋਲ ਪੈਸਾ ਹੈ, ਸਭ ਕੁਝ ਹੈ, ਘਰ-ਬਾਰ ਨੇ, ਰੱਬ ਨਾ ਕਰੇ ਇਹੋ ਜਿਹਾ ਟਾਈਮ ਆ ਜਾਏ ਕਿ ਸਾਡੇ ਕੋਲ ਪੈਸਾ ਨਾ ਹੋਏ ਤੇ ਅਸੀਂ ਜਿਹੜਾ ਬੱਚਾ ਆਲਸੀ ਬਣਾ ਦਿੱਤਾ ਨਾ, ਉਹ ਕੰਮ ਨਹੀਂ ਕਰ ਸਕਦਾ ਫਿਰ, ਕਿਉਂਕਿ ਅਸੀਂ ਬਿਠਾ ਕੇ ਖਿਲਾਇਆ ਪੂਰੀ ਉਮਰ, ਪੱਚੀ ਤੀਹ ਸਾਲਾਂ ਦਾ ਹੋ ਗਿਆ, ਕਦੇ ਕਿਹਾ ਹੀ ਨਹੀਂ ਕਾਕਾ ਤੂੰ ਬਾਹਰ ਜਾ ਜਾ ਕੇ ਪੈਸੇ ਕਮਾ। ਪਿਆਰ ਤੋਂ ਅਸੀਂ ਪਿਆਰ ਦਿੰਦੇ ਰਹੇ ਬੱਚੇ ਨੂੰ, ਤੇ ਇੰਨਾ ਪਿਆਰ ਵੀ ਸਹੀ ਨਹੀਂ ਸਾਧ ਸੰਗਤ ਜੀ। ਆਤਮ ਨਿਰਭਰ ਹੋਣਗੇ ਨਾ ਬੱਚੇ। ਕਹਿੰਦੇ ਬਾਰਾਂ ਸਾਲ ਦਾ ਬੱਚਾ, ਸਾਡੇ ਉਸਤਾਦ ਜੀ ਪ੍ਰਿੰਸੀਪਲ ਦਿਆਲ ਸਿੰਘ ਜੀ, ਜਿੱਥੋਂ ਮੈਂ ਸਿੱਖਿਆ ਲਈ ਹੈ ਕਾਬਲ ਤੋਂ, ਬੜੇ ਪੁਰਾਣੇ ਖਿਆਲਾਤ ਦੇ ਸੀ। ਉਹ ਕਹਿੰਦੇ ਸਾਨੂੰ ਸਮਝਾਉਂਦੇ ਹੋਏ ਜਦੋਂ ਸੰਥਿਆ ਲੈਂਦੇ ਸੀ, ਕਹਿੰਦੇ ਮੇਰੇ ਪਾਪਾ ਜੀ ਇਹ ਗੱਲ ਆਖਦੇ ਸੀ, ਬਾਰਾਂ ਸਾਲ ਦੇ ਬੱਚੇ ਨੂੰ ਇਹ ਸੋਚ ਲੈਣਾ ਮੈਂ ਜ਼ਿੰਦਗੀ ਵਿੱਚ ਕਰਨਾ ਕੀ ਹੈ। ਹੁਣ ਅੱਜ ਕੱਲ੍ਹ ਦੇ ਸਾਡੇ ਬੱਚਿਆਂ ਨੂੰ ਬਾਰਾਂ ਸਾਲ ਦੇ ਵਿੱਚ ਇਹ ਨਹੀਂ ਪਤਾ ਕਿ ਮੈਂ ਕੱਲ੍ਹ ਨੂੰ ਖਾਣਾ ਕੀ ਹੈ। ਮੇਰੇ ਕੱਪੜੇ ਜਿਹੜੇ ਨੇ ਉਹ ਮਾਂ ਪਿਓ ਸਿਲੈਕਟ ਕਰਦੇ ਨੇ, ਇਹ ਤੂੰ ਪਾਣਾ ਬੱਚਾ, ਤੂੰ ਇਹ ਕਰਨਾ ਹੈ, ਜਿਹੜੀ ਵੀ ਚੀਜ਼ ਮੰਗਦਾ ਹੈ ਉਹ ਹੀ ਲਾ ਕੇ ਦੇ ਦਿੰਦੇ ਨੇ। ਕਹਿਣ ਦਾ ਭਾਵ ਸਾਧ ਸੰਗਤ ਜੀ, ਅਸੀਂ ਇਸ ਚੀਜ਼ ਦੇ ਬਾਰੇ ਆਪ ਹੀ ਸੋਚਣਾ ਹੈ ਤੇ ਅਸੀਂ ਜਾਨਵਰ ਤੋਂ ਸਿੱਖਿਆ ਲੈ ਸਕਦੇ ਹਾਂ। ਫਿਰ ਜਿਹੜਾ ਬੱਚਾ ਚੱਲਣਾ ਲੱਗਦਾ ਨਾ, ਉਹਨਾਂ ਦਾ ਛੋਟਾ ਜਿਹਾ ਬੱਚਾ ਉਹਦੇ ਸਾਹਮਣੇ ਸ਼ਿਕਾਰ ਖੇਡਦਾ ਹੈ, ਬਈ ਇਹ ਮੈਨੂੰ ਵੇਖੇ ਤੇ ਕੱਲ ਨੂੰ ਇਹਨੇ ਵੀ ਇਸੇ ਤਰ੍ਹਾਂ ਸ਼ਿਕਾਰ ਕਰਨਾ ਹੈ। ਜੇ ਉਹਨੂੰ ਬੈਠਾ ਬੈਠਾ ਖਿਲਾਉਂਦੇ ਰਹੇ ਨਾ, ਤੇ ਉਹੀ ਸ਼ੇਰ ਉਸਨੂੰ ਕੋਈ ਜਿਹੜਾ ਗਿੱਦੜ ਉਹ ਹੀ ਮਾਰ ਕੇ ਚੱਲ ਜਾਏਗਾ, ਉਹ ਸਾਹਸ ਹੀ ਨਹੀਂ ਆਏਗਾ ਸ਼ੇਰ ਵਾਲਾ, ਉਹਦੇ ਵਿੱਚੋਂ ਹਿਰਦਾ ਹੀ ਨਹੀਂ ਆਏਗਾ। ਤੇ ਕਹਿੰਦੇ ਭਗਤ ਰਵਿਦਾਸ ਜੀ, ਕਹਿੰਦੇ ਸਰੀਰ ਅਦਾ ਅਰਾਧੈ ਮੋਕੋ ਵਿਚਾਰ ਦੇਹੂ, ਮੈਨੂੰ ਇਹ ਸਮਝ ਬਖਸ਼ ਪਰਮਾਤਮਾ ਕਿ ਜਦ ਤੱਕ ਮੇਰਾ ਸਰੀਰ ਇਸ ਵਿੱਚ ਸੁਆਸ ਚੱਲ ਰਹੇ ਨੇ, ਮੈਂ ਤੇਰਾ ਸਿਮਰਨ ਕਿਵੇਂ ਕਰਾਂ।
ਇਹ ਦਾਤ ਮੈਨੂੰ ਬਖਸ਼, ਇਹ ਜੁਗਤੀ ਮੈਨੂੰ ਸਿਖਾ। ਤੇ ਫਿਰ ਕਹਿੰਦੇ ਰਵਿਦਾਸ ਸਮਝ ਸਮਦਲ ਸਮਝਾਵੇ ਕੋ, ਕਿ ਪਰਮਾਤਮਾ ਦੀ ਮਿਹਰ ਹੁੰਦੀ ਹੈ ਨਾ, ਜਾਂ ਕੋਈ ਸੰਤ ਜਨ ਦਾ ਸਾਥ ਮਿਲਦਾ ਹੈ, ਕੋਈ ਭਗਤ ਜਨਾਂ ਦੇ ਚਰਨਾਂ ਦੀ ਧੂੜ ਮਿਲ ਜਾਏ ਤੇ ਉਹ ਸਰਵ ਵਿਆਪਕ ਪਰਮਾਤਮਾ ਨੂੰ ਧਿਆਇਆ ਸਕ ਧਿਆਇਆ ਜਾ ਸਕਦਾ ਹੈ, ਨਹੀਂ ਤੇ ਅਸੀਂ ਆਪ ਨਹੀਂ ਧਿਆ ਸਕਦੇ, ਅਸੀਂ ਆਪ ਨਹੀਂ ਭਗਤੀ ਕਰ ਸਕਦੇ। ਕੱਲ੍ਹ ਵੀ ਮੈਂ ਆਪ ਜੀ ਨੂੰ ਇਹੀ ਵਚਨ ਕੀਤੇ ਸੀ ਕਿ ਜੇ ਕੋਈ ਭਗਤੀ ਕਰਦਾ ਹੈ ਨਾ, ਉਸ ਦੇ ਚਰਨਾਂ ਨੂੰ ਹੀ ਨਮਸਕਾਰ ਕਰ ਲਓ, ਉਹ ਵੀ ਸਾਡੇ ਵਾਸਤੇ ਬਹੁਤ ਵੱਡੀ ਫਲ ਦੇ ਮਿਲ ਜਾਣਗੇ ਸਾਨੂੰ ਜ਼ਿੰਦਗੀ ਵਿੱਚ। ਜੇ ਕਿਤੇ ਉਸਦੀ ਅਸੀਸ ਮਿਲ ਜਾਏ ਨਾ ਭਗਤੀ ਕਰਨ ਵਾਲੇ ਦੀ, ਤੇ ਸਮਝ ਲੈਣਾ ਸਾਡੀ ਝੋਲੀ ਵਿੱਚ ਵੀ ਭਗਤੀ ਦੀ ਦਾਤ ਆ ਸਕਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ, ਕਰੋ ਆਪ ਸਾਰੇ ਇਕੱਠੇ। ਸ਼ਰੀਰ ਅਰਾਧੈ ਮੋਕੋ ਵਿਚਾਰ ਦੇਹੋ, ਸ਼ਰੀਰ ਅਰਾਧੈ ਮੋਕੋ ਵਿਚਾਰ ਦੇਹੋ, ਰਵਿਦਾਸ ਸਮਦਲ ਸਮਝਾਵੈ ਕੋ, ਰਵਿਦਾਸ ਸਮਦਲ ਸਮਝਾਵੈ ਕੋ, ਤੋਹੀ ਮੋਹੀ ਮੋਹੀ ਤੋਹੀ, ਤੋਹੀ ਮੋਹੀ ਮੋਹੀ ਤੋਹੀ। ਅੰਤਰ ਕੈਸਾ ਅੰਤਰ ਕੈਸਾ ਅੰਤਰ ਕੈਸਾ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ, ਤੋਹੀ ਮੋਹੀ ਮੋਹੀ ਤੋਹੀ। ਅੰਤਰ ਕੈਸਾ ਅੰਤਰ ਕੈਸਾ ਅੰਤਰ ਕੈਸਾ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ, ਤੋਹੀ ਮੋਹੀ ਮੋਹੀ ਤੋਹੀ, ਮੋਹੀ ਤੋਹੀ ਮੋਹੀ ਤੋਹੀ। ਸੰਤ ਜਨਾ ਮਿਲ ਹਰ ਜਸ ਗਾਇਓ,
ਕੋਟ ਜਨਮ ਕੇ ਦੋਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰਿ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ, ਗੁਰ ਪਰ
ਪ੍ਰਸਾਦ ਨਾਨਕ ਮਤੇ ਪਾਈ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ
ਦਿਸ ਰਾਤ ਦੁਇ ਦਾਈ ਦਾਇਆ ਖੇਲੇ ਸਭੀ ਸਦਾ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ।
ਕਰਮੀ ਆਪੋ ਆਪਣੀ ਕਹਿੰਦੇ ਰਖੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ
ਕੇਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਗਏ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।